ਮਗਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ।
ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ। ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ, ਲੱਤਾਂ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ।
ਮੇਰੇ ਕੋਲ ਕੋਈ ਤਿੰਨ ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ ਸਾ ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ, ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸੁੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾ ਰੌਲੀ ਪੈਂਦੀ ਆ, ਮੇਰੇ ਕੋਲ ਇਹ ਵੀਡੀਓ ਹੈਗੀ ਹੈ।
ਬਸ ਸਰ ਧੱਕੇਸ਼ਾਹੀ ਹੈ ਜੀ, ਗਰੀਬ ਬੰਦਾ ਹੈ ਜੀ ਉਹ, ਬਿਨਾਂ ਗੱਲ ਤੋਂ ਨਜਾਇਜ਼ ਦਾ ਧੱਕਾ ਕਰ ਰਹੇ ਨੇ ਜੀ, ਗਲੀ 'ਚ ਕਬਜ਼ਾ ਕਰੀ ਬੈਠੇ ਨੇ ਜੀ। ਸਾਡੀ ਸਾਂਝੀ ਗਲੀ ਹੈ ਜੀ ਉਹ, ਅਸੀਂ ਉਹ ਵੀ ਕੇਸ ਜਿੱਤੇ ਹੋਏ ਹਾਂ। ਫਰੌਤੀ ਦੀ ਵੀ ਗੱਲ ਹੋਈ ਆ ਸਰ। ਉਹਨਾਂ ਨੇ ਜਦੋਂ ਅੰਦਰ ਗੱਡੀ ਦੇ ਵਿੱਚ ਕਿਡਨੈਪ ਕੀਤਾ, ਉਹ ਤੋਂ ਵੀਹ ਲੱਖ ਰੁਪਈਆ ਮੰਗਿਆ ਜੀ।
ਹੁਣ ਬਿਆਨ ਲਿਖ ਕੇ ਜੈਸੀ ਗੱਲ ਸਾਹਮਣੇ ਸੂਰਤ ਆਵੇਗੀ, ਸਾਡੇ ਸਾਹਮਣੇ ਹੋਏਗੀ ਪੜਤਾਲ ਤੋਂ, ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਅਫਸਰ ਵੱਲੋਂ ਨੂੰ ਜਾਣੂ ਕੀਤਾ ਜਾਵੇ।
ਇਹ ਜੀ ਮੇਰੇ ਘਰ ਪਹਿਲਾਂ ਤਾਂ ਸਰਪੰਚ ਆਇਆ ਤੇ ਦੂਸਰੇ ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਮੁੜ ਗਏ। ਅਹ ਉਦੋਂ ਦਸ ਪੰਦਰਾਂ ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਤਿੰਨ ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਅਹ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਵੇ ਗੱਲ ਨਹੀਂ ਕਰੀ, ਮਾਂ ਕਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ। ਤੇ ਨਾਲ ਸੀਗਾ ਉਹ ਆਪਣਾ ਅਹ ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਕਹਿੰਦਾ ਜਿਹੜਾ ਕੁਛ ਇਹਦੇ ਕੋਲੇ ਪਿਆ ਕਹਿੰਦਾ ਉਹ ਚੱਕ ਲਿਆਓ ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ ਕੋਈ ਤਿੰਨ ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ ਸਾ ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ, ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸੁੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾ ਰੌਲੀ ਪੈਂਦੀ ਆ, ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਨਾਮ, ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ। ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੇਰੇ- ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਰਾੜ ਮਾਰੇ ਘਰੇ ਆ ਕੇ ਫਿਰ
ਮਾਰੇ, ਕੀ ਗੱਲਬਾਤ?
ਬਾਤ ਬਸ ਆਹੀ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ ਬੀਹੀ ਪਿੱਛੇ ਜੀ। ਬੀਹੀ ਦਾ ਸਾਡਾ ਕੇਸ ਚੱਲਦਾ ਹੈਗਾ। ਜੋ ਵੀ ਸਾਡਾ ਫੈਸਲਾ ਉਹ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚੋਂ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ ਵੀਹ ਲੱਖ ਰੁਪਇਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ।
ਉਹਨਾਂ ਹਥਿਆਰ ਵੀ ਦਿੱਤੇ?
ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ। ਹਾਂ ਜੀ।
ਸਰ, ਪੰਡੋਬਾ ਦੇ ਵਿੱਚ ਇੱਕ ਲੜਾਈ ਦਾ ਮਾਮਲਾ ਸਾਹਮਣੇ, ਕੀ ਮਸਲਾ?
ਸਰ, ਇਹਨਾਂ ਦੀ ਪਤਾ ਲੱਗਿਆ ਅੱਜ ਬਿਆਨ ਲਿਖਣ ਆਏ ਸੀਗੇ। ਹੁਣ ਬਿਆਨ ਲਿਖ ਕੇ ਜੈਸੀ ਗੱਲ ਸਾਹਮਣੇ ਸੂਰਤ ਆਵੇਗੀ, ਸਾਡੇ ਸਾਹਮਣੇ ਹੋਏਗੀ ਪੜਤਾਲ ਤੋਂ, ਉਸ ਜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਅਫਸਰ ਵੱਲੋਂ ਨੂੰ ਜਾਣੂ ਕੀਤਾ ਜਾਵੇਗਾ।
ਸਰ, ਜਿਹੜੀ ਦੇਖਿਆ ਕਿ ਪਿਸਟਲ ਦੇ ਉੱਪਰ ਪਿਸਟਲ ਦਾ ਇਲਜ਼ਾਮ ਲਾ ਰਹੀ ਹੈ।
ਹਾਂ, ਲਾ ਰਹੇ ਨੇ, ਇਹ ਤਾਂ ਹੁਣ ਪੜਤਾਲ ਤੋਂ ਪਤਾ ਲੱਗੇਗਾ ਨਾ ਜਾ ਕੇ। ਪੜਤਾਲ ਕਰਕੇ ਸਾਰੀ ਜੋ ਕਾਰਵਾਈ ਹੋਊਗੀ, ਕਾਰਵਾਈ ਹੋਊਗੀ ਅਮਲ ਵਿੱਚ।
ਮੇਰਾ ਨਾਮ ਮਨਪ੍ਰੀਤ ਸ਼ਰਮਾ ਜੀ।
ਅਹ ਮਨਪ੍ਰੀਤ, ਕਿਹੜਾ ਪਿੰਡ ਆ?
ਮੇਰਾ ਪਿੰਡ ਡੋਬੇ ਜੀ।
ਅਹ ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ ਸਰ, ਮੈਂ ਜਦੋਂ ਇਹ ਗੱਲਬਾਤ ਵਾਪਰੀ ਹੈ ਜੀ, ਉਸ ਟਾਈਮ ਮੈਂ ਦਿੜਬੇ ਸੀਗਾ ਜੀ ਅਤੇ ਮੈਂ ਆਪਣਾ ਸਮਾਨ ਸਮੂਨ ਲੈਣ ਗਿਆ ਹੋਇਆ ਸੀ। ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਅਤੇ ਮੇਰੇ ਚਾਚਾ ਜੀ ਨੇ ਜੀ ਬਲਵੀਰ ਰਾਮ, ਠੀਕ ਹੈ ਜੀ, ਅਤੇ ਉਹਨਾਂ ਨੂੰ ਕੁੱਟਮਾਰ ਕੀਤੀ ਅਮਰੀਕ ਸਿੰਘ, ਜਸਵੰਤ ਰਾਏ, ਗੁਰਪ੍ਰੀਤ ਸ਼ਰਮਾ ਅਤੇ ਜਸਵੰਤ ਰਾਏ ਦਾ ਮੁੰਡਾ ਰਵੀ ਸ਼ਰਮਾ ਜੀ, ਅਤੇ ਉਹਨਾਂ ਨਾਲ ਪੰਜ ਸੱਤ ਬੰਦੇ ਅਣਪਛਾਤੇ ਸੀਗੇ। ਕਰੇਟਾ ਗੱਡੀ 'ਚ ਆਏ ਜੀ, ਤਿੰਨ ਮੋਟਰਸਾਈਕਲ ਸੀਗੇ। ਉਹਨਾਂ ਨੇ ਕੁੱਟਿਆ ਜੀ, ਸਾਡੇ ਘਰ ਦੇ ਮੂਹਰੇ ਕੁੱਟਿਆ, ਵੀਡੀਓ ਬਣੀ ਹੋਈ ਹੈ ਅਤੇ ਲਿਜਾ ਗੱਡੀ 'ਚ ਸਿੱਟਦਿਆਂ ਦੀ ਵੀ ਆਈ ਹੈ। ਚੱਕ ਕੇ ਕੁੱਟ-ਕੁੱਟ ਕੇ ਉਹਨਾਂ ਨੇ ਗੱਡੀ 'ਚ ਪਾਇਆ। ਫਿਰ ਉਹ ਕਹਿੰਦੇ ਕੌਰੀ ਲੈ ਕੇ ਗਏ ਨੇ। ਉਦੋਂ ਬਾਅਦ ਦੇ ਵਿੱਚ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ। ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ, ਲੱਤਾਂ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ। ਅਤੇ ਨਾਲ ਦੀ ਨਾਲ ਦੋ police ਮੁਲਾਜ਼ਮ ਅਸੀਂ ਚੌਂਕੀ ਦੇ ਵਿੱਚ ਰਪਟ ਲਿਖਾ ਕੇ ਆਏ ਹਾਂ। police ਮੁਲਾਜ਼ਮ ਨੇ ਸਾਡੇ ਨਾਲ ਮਦਦ ਕੀਤੀ ਹੈ, ਉਹਨਾਂ ਨੇ ਸਾਡਾ ਬੰਦਾ ਉੱਥੋਂ ਕਢਵਾਇਆ ਜੀ। ਸਾਡੇ ਕੋਲ ਇਹ ਚੀਜ਼ ਦੀ ਵੀਡੀਓ ਵੀ ਹੈਗੀ ਹੈ ਜੀ। ਅਤੇ ਉਹਨਾਂ ਕੋਲ ਅਸਲਾ ਜੀ ਦੋ ਨੰਬਰ ਦਾ ਜੀ, ਅਤੇ ਉਹ ਬਲੈਕ ਦਾ ਕੰਮ ਕਰਦਾ ਜੀ। ਬਸ ਸਾਰਾ ਕੁਛ।
ਕੀ ਨਾਲ ਲੈ ਕੇ ਗਏ?
ਬਸ ਸਰ ਧੱਕੇਸ਼ਾਹੀ ਹੈ ਜੀ, ਗਰੀਬ ਬੰਦਾ ਹੈ ਜੀ ਉਹ, ਬਿਨਾਂ ਗੱਲ ਤੋਂ ਨਜਾਇਜ਼ ਦਾ ਧੱਕਾ ਕਰ ਰਹੇ ਨੇ ਜੀ। ਗਲੀ 'ਚ ਕਬਜ਼ਾ ਕਰੀ ਬੈਠੇ ਨੇ ਜੀ, ਸਾਡੀ ਸਾਂਝੀ ਗਲੀ ਹੈ ਜੀ ਉਹ। ਅਸੀਂ ਉਹ ਵੀ ਕੇਸ ਜਿੱਤੇ ਹੋਏ ਹਾਂ।
ਫਿਰੌਤੀ ਦੀ ਗੱਲ ਵੀ ਹੋਈ?
ਫਰੌਤੀ ਦੀ ਵੀ ਗੱਲ ਹੋਈ ਆ ਸਰ। ਉਹਨਾਂ ਨੇ ਜਦੋਂ ਅੰਦਰ ਗੱਡੀ ਦੇ ਵਿੱਚ ਕਿਡਨੈਪ ਕੀਤਾ, ਉਹ ਤੋਂ ਵੀਹ ਲੱਖ ਰੁਪਈਆ ਮੰਗਿਆ ਜੀ। ਅਤੇ ਸਾਡੇ ਘਰੇ ਲੱਖ ਰੁਪਈਆ ਵਾਂਗੂ ਕੈਸ਼ ਪਿਆ ਸੀਗਾ ਜੀ ਮੇਰੇ ਚਾਚਾ ਜੀ ਦੇ ਘਰੇ, ਤਿੰਨ ਤੋਲੇ ਸੋਨਾ ਪਿਆ ਸੀਗਾ ਜੀ, ਜਿਹੜਾ ਉਹ ਸਾਰੇ ਬੰਦੇ ਚੱਕ ਕੇ ਲੈ ਕੇ ਗਏ ਨੇ। ਸਾਡਾ ਘਰ ਦੇਖ ਸਕਦੇ ਹੋ ਜੀ, ਤੁਹਾਨੂੰ ਵੀਡੀਓ ਭੇਜ ਦਾਂਗੇ। ਸਾਰਾ ਕੁਝ ਉਦਲਾ ਫੁਦਲਾ ਉਵੇਂ ਹੀ ਹੋਇਆ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਜੋ ਕੁਝ ਸਾਡੇ ਘਰੋਂ ਹੋਇਆ ਜੀ, ਸਾਰਾ ਕੁਝ ਸਾਨੂੰ ਮਿਲਣਾ ਚਾਹੀਦਾ ਜੀ। ਕੁੱਟਮਾਰ ਹੋਈ ਆ, ਉਹਦੀ ਸਾਨੂੰ ਉਹ ਮਿ- ਇਨਸਾਫ ਮਿਲਣਾ ਚਾਹੀਦਾ ਜੀ। ਅਤੇ ਜਿਹੜੇ ਸਾਡੇ ਪੈਸੇ ਲੈ ਕੇ ਗਏ ਨੇ, ਉਹ ਸਾਡੇ ਹੋਣੇ ਚਾਹੀਦੇ। ਸਾਡਾ ਤਿੰਨ ਤੋਲੇ ਸੋਨਾ ਜੀ, ਰੁਪਈਆ ਰੁਪਈਆ ਕਰਕੇ ਅਸੀਂ ਜੋੜਿਆ ਜੀ।
One two three.
क्या नाम है?
मेरा नाम हितांश गंभीर है।
डॉक्टर साहब, एक तो लड़ाई का मामला आपके पास है क्या?
हाँ जी, एक बलबीर राम का पेशेंट, बलबीर राम नाम का पेशेंट आया था, सन ऑफ गुरचंद। ये सुनाम से रेफर होकर आया था और आज आया था एक दस दो हज़ार पच्चीस को दोपहर में एक बज के दो मिनट पर आया था। अभी इसकी जो आगे जितनी सट्टे वट्टे जो भी लगी हुई है, इसका एक बार इन्वेस्टिगेशन होगा तब पता पड़ेगा।